ਇਹ ਮੇਰਾ ਥਾਂ ਹੈ।
ਉਹ ਤੇਰਾ ਕਿੱਥੋਂ ਹੋ ਗਿਆ?
ਬਾਪੂ ਜਾਂਦਾ ਹੋਇਆ ਮੇਰੇ ਨਾਲ ਕਰਾ ਕੇ ਗਿਆ ਹੈ।
ਆਹੋ, ਕਰਾ ਕੇ ਗਿਆ ਤੇਰੇ ਨਾਂ ਤੇ।
ਇਹ ਕੌਣ ਨੇ?
ਉਹ ਮੈਂ ਜਾਣਦਾ ਜਿਹੜੇ ਤੂੰ ਜਾਲੀ ਕਾਗਜ਼ ਬਣਾ ਰੱਖੇ ਐ।
ਯਾਰ ਹੈ ਤਾਂ ਇਹ ਭਰਾ, ਪਰ ਲੜੀ ਜਾਂਦੇ ਆ।
ਬਕਵਾਸ ਨਾ ਕਰ। ਮੈਂ ਵੱਡਾ ਹਾਂ, ਬੋਲਦਾ ਕਿਵੇਂ ਤੂੰ ਓਏ?
ਲੜੀ ਕਿਉਂ ਜਾਂਦੇ ਐ?
ਵੱਡੇ ਛੋਟੇ ਦੀ ਕੋਈ ਤਮੀਜ਼ ਨਹੀਂ ਹੈ।
ਆ ਵਾੜੇ ਪਿੱਛੇ ਲੜਦੇ ਐ।
ਸਾਰੀ ਉਮਰ ਤੇਰਾ ਇਹੀ ਸਿਆਪਾ ਰਿਹਾ ਹੈ।
ਸੱਤ ਸਾਲ ਹੋ ਗਏ ਆ ਛੋਟੇ ਜਿਹੇ ਵਾੜੇ ਪਿੱਛੇ ਇਹਨਾਂ ਦਾ ਝਗੜਾ ਹੈ।
ਚੁੱਪ ਕਰ ਜਾ ਤੂੰ।
ਤੂੰ ਵੱਡੇ ਵਾਲੀ ਗੱਲ ਕਰ ਕੋਈ।
ਵੱਡੇ ਵਾਲੀ ਗੱਲ ਕਰ।
ਵੱਡਾ ਕਹਿੰਦਾ ਮੇਰੇ ਨਾਂ ਤੇ ਹੈ ਵਾੜਾ, ਛੋਟਾ
ਤੂੰ ਧੋਖੇ ਕਰੀ ਜਾਵੇਂ ਹੈ।
ਕਿਹੜਾ ਧੋਖਾ ਕੀਤਾ ਹੈ?
ਕਹਿੰਦਾ ਮੇਰੇ ਨਾਂ ਤੇ ਹੈ।
ਧੋਖੇਬਾਜ਼ ਤਾਂ ਤੂੰ ਐ।
ਦੱਸਦਾ ਤੈਨੂੰ ਵੱਡਿਆਂ ਵਾਲੀ ਗੱਲ।
ਆ ਜਾ, ਦੇਖ ਲੈਨੇ ਆ।
ਕੋਈ ਨਹੀਂ, ਮਿਲਦੇ ਸ਼ਾਮ ਨੂੰ ਪੰਚਾਇਤ ਚ, ਆ ਜੀ।
ਉਹ ਮਿਲਾਂਗੇ, ਦੇਖ ਲਾਂਗੇ, ਆਇਆ ਵੱਡਾ।
ਬਣਦਾ ਵੱਡਾ ਅਫਸਰ।
ਉਹ ਜਾ ਤੂੰ ਲੰਘ ਜਾ।
ਤੇਰੀ ਅਫਸਰੀ ਇੱਥੇ ਨਹੀਂ ਚੱਲਣੀ।
ਉਹ ਅਜੇ ਅਫਸਰੀ ਦੇਖੀ ਕਿੱਥੇ ਮੇਰੀ ਤੂੰ।
ਮਿਲਦੇ ਆ ਸ਼ਾਮ ਨੂੰ ਪੰਚਾਇਤ ਘਰ।
ਮਿਲਾਂਗੇ ਕੋਈ ਨਹੀਂ, ਡਰਦਾ ਨਹੀਂ ਮੈਂ ਤੇਰੇ ਤੋਂ। ਹਾਂ।
ਆਹ ਕਿਹਦਾ ਘਰ ਹੈ?
ਇਹ ਵੱਡੇ ਦਾ,
ਤੇ ਉਹ?
ਉਹ ਛੋਟੇ ਦਾ।